ਜੀ MEHMA SANTA DI VED ਨਾ ਜਾਣਦੇ, MEHMA SANTA DI VED ਨਾ ਜਾਣਦੇ। MEHMA SANTA ਦੀ ਪਿਆਰੇ, MEHMA SANTA ਦੀ ਪਿਆਰੇ, MEHMA SANTA ਦੀ ਪਿਆਰੇ, MEHMA SANTA ਦੀ ਪਿਆਰੇ, MEHMA SANTA ਦੀ ਵੇਦ ਨਾ ਜਾਣਦੇ, MEHMA SANTA ਦੀ ਵੇਦ ਨਾ ਜਾਣਦੇ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਨੈ ਤੇਤਾ ਬਖਿਆਨੈ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਗੁਰੂ ਕਿਆਂ ਦੀ ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸ੍ਰੀ ਹਜ਼ੂਰ ਸੰਤ ਜੀ ਮਹਾਰਾਜ, ਸੰਤ ਮਹਾਰਾਜ santbaba Balwant Singh ji Rara Sahib ਲੰਗਰਾਂ ਵਾਲੇ ਮਹਾਂਪੁਰਖਾਂ ਦੀ ਨਿੱਘੀ ਯਾਦ, ਸਤਿਪੁਰਸ਼ਾਂ ਦੇ ਪਾਵਨ ਪਵਿੱਤਰ ਨਗਰ ਭਲਵਾਨ ਵਿਖੇ ਸਤਿਗੁਰੂ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਦੇ ਵਿੱਚ ਸਮੁੱਚੇ ਹੀ ਸੇਵਾਦਾਰਾਂ ਵੱਲੋਂ ਅਤੇ ਸਮੁੱਚੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੇ ਪ੍ਰੇਮ ਦੇ ਨਾਲ ਮਨਾਈ ਜਾ ਰਹੀ ਹੈ। ਮੇਰੇ ਤੋਂ ਪਹਿਲਾਂ ਬੇਅੰਤੀ ਮਹਾਂਪੁਰਖਾਂ ਨੇ, ਗੁਰਮੁਖ ਪਿਆਰਿਆਂ ਨੇ gurbani ਦੇ ਕਥਾ kirtan, ਗੁਰਮਤਿ ਦੀਆਂ ਵਿਚਾਰਾਂ ਅਤੇ ਸਤਿਪੁਰਸ਼ਾਂ ਦੇ ਪਾਵਨ ਪਵਿੱਤਰ ਬਚਨਾਂ ਦੇ ਨਾਲ ਆਪ ਜੀ ਨੂੰ ਨਿਹਾਲ ਕੀਤਾ ਹੈ। ਹੁਣੇ-ਹੁਣੇ ਆਪ ਜੀ ਨੂੰ ਬਹੁਤ ਹੀ ਸਤਿਕਾਰਯੋਗ ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲੇ ਮਹਾਂਪੁਰਖਾਂ ਨੇ ਬੇਅੰਤੀ ਗੁਰਮਤਿ ਦੀਆਂ ਵਿਚਾਰਾਂ ਨਾਲ ਆਪ ਜੀ ਨੂੰ ਨਿਹਾਲ ਕੀਤਾ ਹੈ। ਜ਼ਿਆਦਾ ਸਮਾਂ ਨਹੀਂ, ਹਾਜ਼ਰੀ ਹੈ। ਮਹਾਂਪੁਰਖ ਸਟੇਜ ਤੇ ਬੈਠੇ ਹਨ, ਉਹਨਾਂ ਨੇ ਆਪ ਜੀ ਨੂੰ ਨਿਹਾਲ ਕਰਨਾ ਹੈ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਜੇ ਬ੍ਰਹਮਾ ਜੀ ਦੇ ਚਾਰ ਵੇਦ ਉਹ ਸਤਿਪੁਰਸ਼ਾਂ ਦੀ ਮਹਿਮਾ ਨਹੀਂ ਜਾਣ ਸਕਦੇ, ਭਾਈ ਆਪਾਂ ਤਾਂ ਕਿੱਥੋਂ ਜਾਣ ਸਕਦੇ ਹਾਂ। ਸੰਗਤ ਜੀ, ਬ੍ਰਹਮਾ ਜੀ ਨੇ ਸਾਰੀ ਦੁਨੀਆ ਬਣਾ ਰਿਹਾ ਜਿਹੜਾ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਈ ਦੀਵਾਨ, ਪਰ ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫਰਮਾਨ। waheguru ਜੀ ਦਾ ਫਰਮਾਨ ਆਉਂਦਾ ਹੈ, ਉਹ ਵੀ ਉਸ ਤਰ੍ਹਾਂ ਹੀ ਕਰਦੇ ਹਨ। ਜਿਸ ਕੇ ਅੰਤਰ ਵਸਿਆ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਫਿਰ ਜਿਹੜੇ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ, ਉਹਨਾਂ ਨੇ ਸੰਤ ਜੀ ਮਹਾਰਾਜ ਦੀ ਸੰਗਤ ਕਰਕੇ, ਪੂਰਨ ਮਹਾਂਪੁਰਖਾਂ ਦੇ ਚਰਨਾਂ 'ਚ ਰਹਿ ਕੇ, ਸਿੱਖਿਆ ਲੈ ਕੇ, ਕਿਹੜੀ ਸਿੱਖਿਆ ਲੈ ਕੇ? ਗੁਰਮਤਿ ਦੀ ਸਿੱਖਿਆ ਲੈ ਕੇ, ਗੁਰੂ ਕਿਆਂ ਦੀ ਮੱਤ ਲੈ ਕੇ, ਗੁਰੂ ਕਿਆਂ ਦੀ ਸਿੱਖਿਆ ਲੈ ਕੇ, ਗੁਰੂ ਕਿਆਂ ਦੀ ਸੇਵਾ ਕਰਕੇ ਔਰ ਸੰਗਤਾਂ ਦੀ ਸੇਵਾ ਕਰਕੇ। ਸੰਗਤ ਜੀ, ਉਹ ਸੇਵਾ ਦੇ ਵਿੱਚੋਂ ਮਹਾਨ ਪਦਵੀਆਂ ਪ੍ਰਾਪਤ ਕਰਕੇ ਪ੍ਰਭ ਕੈ simran ਰਿੱਧ ਸਿੱਧ ਨਾਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ, ਉਹ ਬਖਸ਼ੀਸਾਂ ਪ੍ਰਾਪਤ ਕੀਤੀਆਂ। ਅਸੀਂ ਤਾਂ gurbani ਦੁਆਰਾ ਅਰਥਾਂ ਦੇ ਸਮੇਤ ਕੋਈ ਬੁਲਾਰਾ ਸਮਝਾ ਸਕਦਾ ਹੈ, ਪਰ ਜੋ ਪ੍ਰਾਪਤ ਕੀਤੀਆਂ ਉਹ ਸੰਗਤ ਜੀ ਉਹੀ ਜਾਣਦੇ ਸਨ, ਜਿਸ ਨੂੰ ਤੂੰ ਜਾਣਾਹੇ ਸੋਈ ਜਨ ਜਾਣੈ, ਜਾਂ ਉਹ ਜਾਣ ਸਕਦੇ ਹੈ ਜਿਨ੍ਹਾਂ ਨੂੰ ਉਹਨਾਂ ਨੇ ਜਾਣਨ ਦੀ ਸ਼ਕਤੀ ਬਖਸ਼ਿਸ਼ ਕਰਤੀ। ਜਾਣਨ ਦੀ ਸ਼ਕਤੀ waheguru ਜੀ ਦੇ ਨਾਮ ਦੇ ਵਿੱਚੋਂ ਤੇ ਸੇਵਾ ਦੇ ਵਿੱਚੋਂ ਹੈ। ਸੰਸਾਰ ਦੇ ਵਿੱਚ ਇੱਕ ਨੂੰ ਉਹਨਾਂ ਮਹਾਂਪੁਰਖਾਂ ਨੇ ਸਰੀਰ ਦਾ ਜੀਵਨ ਦਿੱਤਾ, ਭਾਵ ਕਿ ਸਰੀਰ ਦੀ ਜ਼ਿੰਦਗੀ ਦਿੱਤੀ, ਜਿਨ੍ਹਾਂ ਨੂੰ ਅਸੀਂ ਕਹਿੰਦੇ ਤੰਦਰੁਸਤੀ। ਰੋਗੀ ਪੁਰਸ਼, ਜਿਵੇਂ ਆਪ ਜੀ ਨੇ ਬੇਅੰਤ ਬਚਨ ਸਰਵਣ ਕੀਤੇ ਵੀ ਕੋਈ ਰੋਗੀ ਪੁਰਸ਼ ਆਏ ਮਹਾਂਪੁਰਖਾਂ ਕੋਲ ਜੀ ਤੰਦਰੁਸਤੀ ਦੀ ਦਾਤ ਚਾਹੀਦੀ ਹੈ, ਮੇਰਾ ਸਰੀਰ ਰੋਗੀ ਹੈ, ਅੱਖਾਂ ਦੀ ਜੋਤ ਆ, ਬੇਅੰਤ ਇਸ ਤਰ੍ਹਾਂ ਦੀਆਂ ਘਟਨਾਵਾਂ ਸੰਤ ਜੀ ਮਹਾਰਾਜ ਦੇ ਸਮੇਂ ਤੋਂ ਲੈ ਕੇ ਬੇਅੰਤ ਮਹਾਂਪੁਰਖਾਂ ਦੇ ਜੀਵਨ ਕਾਲ 'ਚ ਆਉਂਦੀਆਂ ਰਹਿੰਦੀਆਂ ਨੇ। ਪਰ ਇੱਕ ਹੁੰਦੇ ਨੇ ਸਰੀਰ ਦਾ ਜੀਵਨ, ਇੱਕ ਆਤਮਿਕ ਜੀਵਨ ਹੁੰਦਾ ਹੈ। ਪਰ ਜਿਹੜਾ ਆਤਮਿਕ ਜੀਵਨ ਹੁੰਦਾ ਹੈ, ਗੁਰਮੁਖਤਾਈ ਵਾਲਾ ਜੀਵਨ ਹੁੰਦਾ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਜਿਹੜਾ ਜੀਵਨ ਦਾਨ ਹੁੰਦਾ ਹੈ, ਗੁਰਸਿੱਖੀ ਦਾ ਜੀਵਨ ਹੁੰਦਾ ਹੈ, ਉਹਨਾਂ ਦੇ ਕੋਲੋਂ ਬਿਰਲੇ ਹੀ ਪ੍ਰਾਪਤ ਕਰਕੇ ਸੇਵਾ simran ਕਰਕੇ ਆਪਦਾ ਜੀਵਨ ਸਫਲ ਕਰਦੇ ਨੇ। ਗੁਰੂ ਦੇ ਨਾਲ ਉਹਨਾਂ ਨੇ ਜੋੜਿਆ ਤੇ ਐਸੇ ਮਹਾਂਪੁਰਖਾਂ ਦਾ ਆਉਣਾ ਧੰਨਤਾ ਦੇ ਯੋਗ ਹੈ। ਤੋ ਸੰਗਤ ਜੀ, ਤਿਸ ਕੀ ਸੀਖ ਤਰੈ ਸੰਸਾਰ, ਕਹੋ ਨਾਨਕ ਹਰ ਲੋਚਾ ਪੂਰ, ਸੰਤ ਜਨਾਂ ਕੀ ਬਾਛੋ ਤੂਰ। ਇੰਨੀ ਹਾਜ਼ਰੀ ਪ੍ਰਵਾਨ ਕਰਨੀ। ਤੋ ਆਓ dharna ਪੜ੍ਹੀਏ। ਆਉਣ ਵਾਲਾ ਸਮਾਂ ਬੜੇ ਪਿਆਰ ਦੇ ਨਾਲ ਆਪ ਜੀ ਨੇ ਸਰਵਣ ਕਰਨਾ। ਇਹ ਸਾਰੀ ਉਹਨਾਂ ਮਹਾਂਪੁਰਖਾਂ ਦੀਆਂ ਬਖਸ਼ੀਸਾਂ ਨੇ ਜੋ ਆਪ ਜੀ ਆਨੰਦ ਪ੍ਰਾਪਤ ਕਰ ਰਹੇ ਹੋ, ਕਿਉਂਕਿ ਇਹ ਸਾਰੀ ਮਹਾਂਪੁਰਖਾਂ ਦੀ ਹੀ ਬਖਸ਼ੀਸ ਹੋਇਆ ਕਰਦੀ ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ। ਜੋ ਵੀ ਉਹਨਾਂ ਦੇ ਬਚਨ ਕਮਾਉਂਦਾ ਹੈ, ਸੇਵਾ ਸਾਰੀ ਚੰਗੀ ਹੈ, ਪਰ ਉਹਨਾਂ ਮਹਾਂਪੁਰਖਾਂ ਦੀ ਸਿੱਖਿਆ ਜੋ ਸਾਡੇ ਗੁਰੂ ਸਾਹਿਬਾਨਾਂ ਨੇ ਇਹੀ ਸਿੱਖਿਆ ਦਿੱਤੀ ਹੈ। ਮਹਾਰਾਜ ਜੀ ਨੂੰ ਪੁੱਛਿਆ, ਮਹਾਰਾਜ ਸੇਵਾ ਕਿਹੜੀ ਚੰਗੀ ਹੈ? ਕੋਈ ਕਹਿੰਦਾ ਜੀ ਗੁਰੂ ਨਾਨਕ ਦੇ ਘਰ 'ਚ ਝਾੜੂ ਦੀ ਸੇਵਾ ਚੰਗੀ ਹੈ, ਕੋਈ ਕਿਸੇ ਢੰਗ ਦੀ ਸੇਵਾ ਕਹਿੰਦਾ ਹੈ। ਪਰ ਗੁਰੂ ਸਾਹਿਬ ਜੀ ਨੂੰ ਪੁੱਛੀਏ, ਜੇ ਸੰਤ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ ਸਭ ਤੋਂ ਵੱਡੀ ਸੇਵਾ ਕੀ ਹੈ? ਕਿਉਂਕਿ ਉਹਨਾਂ ਨੇ ਜਿਹੜੀ ਸੇਵਾ ਸੰਤ ਜੀ ਮਹਾਰਾਜ ਜੀ ਦੇ ਹੁਕਮ 'ਚ ਰਹਿ ਕੇ ਜਿੱਥੇ ਤਮਾਮ ਸੇਵਾ ਕੀਤੀ ਹੈ, ਜਾਂ ਸੇਵਾ ਤਾਂ ਸਫਲ ਹੋਈ, ਆਗਿਆ ਸਮ ਨਹੀਂ ਸਾਹਿਬ ਸੇਵਾ। ਜੇ ਉਹਨਾਂ ਨੇ ਆਗਿਆ ਮੰਨ ਕੇ ਸੇਵਾ ਕੀਤੀ ਤਾਂ ਸੇਵਾ ਸਫਲ ਹੋਈ। ਜੇ ਉਹ ਆਗਿਆ ਹੀ ਨਾ ਮੰਨਦੇ ਸੰਤ ਜੀ ਮਹਾਰਾਜ ਜੀ ਦੀ, ਫਿਰ ਸੇਵਾ ਕੀ ਸਫਲ ਉਹਨਾਂ ਦੀ ਹੋਣੀ ਸੀ? ਜੇ ਉਹਨਾਂ ਨੇ ਆਗਿਆ ਕਿਸੇ ਦੀ ਮੰਨੀ ਤਾਂ ਉਹ ਸੇਵਾ ਸਫਲ ਹੋਈ। ਜੇ ਸੇਵਾ ਸਫਲ ਹੋਈ ਤੇ ਤਾਂ ਆਪਾਂ ਨੂੰ ਰੰਗਤ ਲੈ ਕੇ ਆਈ, ਤਾਂ ਆਪਾਂ ਜੁੜ ਬੈਠੇ ਹਾਂ। ਆਗਿਆ ਸਮ ਨਹੀਂ ਜੀ ਸਾਹਿਬ ਸੇਵਾ, ਸਾਹਿਬ ਸੇਵਾ। ਆਗਿਆ ਸਮ ਨਹੀਂ ਜੀ ਸਾਹਿਬ ਸੇਵਾ, ਸਾਹਿਬ ਸੇਵਾ।
ਇਸ ਕਰਕੇ ਜਿਹੜੇ ਆਗਿਆ ਮੰਨ ਕੇ ਸੇਵਾ ਕਰਦੇ ਨੇ, ਸੇਵਾ ਸਫਲ ਹੁੰਦੀ ਹੈ। ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਸਨ ਬਾਬਾ ਜਸਪਾਲ ਸਿੰਘ ਜੀ ਬੁਰਜ ਲਿੱਟਾਂ ਵਾਲੇ। ਮਹਾਂਪੁਰਖਾਂ ਦਾ ਧੰਨਵਾਦ ਕੀਤਾ ਜਾਂਦਾ। ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਧਰਮਪਾਲ ਸਿੰਘ ਜੀਆਂ ਨੂੰ ਅਤੇ ਬੇਗੋਵਾਲ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਕਰਦਾ ਕਿ ਉਹ ਬਾਬਾ ਜੀ ਨੂੰ ਸਨਮਾਨ ਕਰਨਗੇ ਤੇ ਬਾਬਾ ਜੀ ਨੂੰ ਬੇਨਤੀ ਹੈ ਕਿ ਉਹ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ ਬਾਬਾ ਬਲਜੀਤ ਸਿੰਘ ਫੱਕਰ ਜੀਆਂ ਨੂੰ, ਉਪਰੰਤ ਬੇਨਤੀ ਕਰਦਾ ਬਾਬਾ ਜਰਨੈਲ ਸਿੰਘ ਹਰੀਗੜ੍ਹ ਵਾਲਿਆਂ ਨੂੰ, ਇੱਕ dharna ਦੀ ਹਾਜ਼ਰੀ ਲਾਉਣਗੇ ਬਾਬਾ ਜਰਨੈਲ ਸਿੰਘ ਜੀ ਹਰੀਗੜ੍ਹ ਵਾਲੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਰਣਬਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਜਿਤਨੇ ਵੀ ਮਾਈ ਔਰ ਭਾਈ ਦੂਰੋਂ ਨੇੜੋਂ ਚੱਲ ਕੇ ਮਹਾਂਪੁਰਖਾਂ ਦੀ ਯਾਦ ਵਿੱਚ ਬੈਠੇ ਆ, ਜਿਨ੍ਹਾਂ ਨੇ ਆ ਕੇ ਸੰਸਾਰ ਵਿੱਚ ਨਾਮ ਦੀ ਕਮਾਈ ਕੀਤੀ, ਦੁਨੀਆ ਦਾ ਉਧਾਰ ਕੀਤਾ। ਸਵੇਰ ਤੋਂ ਲੈ ਕੇ ਆਪਾਂ ਮਹਾਂਪੁਰਖਾਂ ਦੀ ਵਡਿਆਈ ਮਹਾਂਪੁਰਖਾਂ ਦੇ ਕੋਲੋਂ ਸਰਵਣ ਕਰ ਰਹੇ ਆ। ਸੋ ਦਾਸ ਦਾ ਜੋ ਅੱਖੀ ਵੇਖਿਆ ਸੀਨ ਹੈ, ਮਹਾਂਪੁਰਖ ਨਗਰ ਮੈਂ ਪਿਛਲੇ ਸਾਲ ਵੀ ਬਚਨ ਕੀਤਾ ਸੀ, ਸਾਡਾ ਨਗਰ ਇੱਧਰ ਕੌਰੀਆਂ ਦੇ ਕੋਲੇ ਇੱਕ ਭੈਣ ਆਈ, ਬਾਬਾ ਜੀ ਕਹਿੰਦੀ ਮੇਰੀ ਨਿਗਾਹ ਘਟ ਗਈ, ਬਹੁਤ ਨਿਗਾਹ ਘਟ ਰਹੀ ਹੈ। ਮਹਾਂਪੁਰਖਾਂ ਨੇ ਬਚਨ ਕੀਤਾ, ਇੱਦਾਂ ਕਰੋ ਤੁਸੀਂ ਭਾਈ ਅਖੰਡ ਪਾਠ ਸਾਹਿਬ ਆਰੰਭ ਕਰਵਾਓ, ਅਰਦਾਸ ਬੇਨਤੀ ਕਰਵਾਓ, ਮਹਾਰਾਜ ਭਲਾ ਕਰੇਗਾ। ਤੇ ਫਿਰ ਉਸ ਪਰਿਵਾਰ ਨੇ ਕੀ ਕੀਤਾ, ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ। ਜਿਹਦੇ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਤੇ ਉਹ ਭੈਣ ਨੇ ਐਨਕ ਤਾਰ ਦਿੱਤੀ। ਐਸਾ ਮਹਾਂਪੁਰਖਾਂ ਦਾ ਉਹਨਾਂ ਨੇ ਬਚਨ ਕਮਾਇਆ ਤੇ ਮੁੜ ਕੇ ਉਹ ਭੈਣ ਨੇ ਐਨਕ ਨਹੀਂ ਲਾਈ ਤੇ ਨਿਗਾਹ ਉਹ ਭੈਣ ਦੀ ਸੈੱਟ ਹੋ ਗਈ।
ਬੋਲੇ ਸੋ ਨਿਹਾਲ।
ਗੁਰੂ ਦੀ ਹਜ਼ੂਰੀ ਵਿੱਚ ਬੈਠੇ ਆ। ਫਿਰ ਮੈਂ ਉਹਨਾਂ ਦਾ ਪਰਿਵਾਰ ਮਿਲਿਆ, ਮੈਂ ਭਾਈ ਤੁਸੀਂ ਨੇ ਸ੍ਰੀ ਮਾਨ ਜੀਆਂ ਦੇ ਨਾਲ ਬਚਨ ਕੀਤਾ ਕਿ ਸਾਡੀ ਇਹ ਨੂੰਹ ਰਾਣੀ ਦੀ ਨਿਗਾਹ ਘਟ ਗਈ, ਬਹੁਤ ਨਿਗਾਹ ਘਟ ਗਈ, ਕਿ ਆਪ ਜੀ ਕੋਈ ਬਚਨ ਕਰੋ। ਉਹ ਕਹਿੰਦੇ ਹਾਂ ਕਾਕਾ ਜੀ, ਬਾਬਾ ਜੀ, ਤੇ ਸਾਡੀ ਨਿਗਾਹ ਉਹ ਨੂੰਹ ਰਾਣੀ ਦੀ ਸੈੱਟ ਹੈ। ਬਚਨ ਮੰਨਿਆ ਤੇ ਸਾਧ ਸੰਗਤ ਉਹਨਾਂ ਦੇ ਬੇੜੇ ਪਾਰ ਹੋ ਗਏ। ਸਾਧੂ ਆਂਦੇ ਨੇ ਮਲਾਹ ਜੱਗ ਬਣ ਕੇ ਦੁਨੀਆ ਦੇ ਤਾਰਨੇ ਨੇ। ਸੋ ਆਓ, ਬਹੁਤੀਆਂ ਵਿਚਾਰਾ ਕਰਨ ਦਾ ਸਮਾਂ ਨਹੀਂ, ਸਮਾਂ ਬਹੁਤ ਘੱਟ ਹੈ। ਸੋ ਆਓ ਇੱਕ dharna ਪੜ੍ਹਨੀ, ਸਾਰੀਆਂ ਸੰਗਤਾਂ ਨੇ ਗੱਜ ਵੱਜ ਕੇ ਬੋਲਣਾ। ਆਪ ਤਰ ਗਏ ਤੇ ਲਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਤੇ ਲਖਾਂ ਨੂੰ ਲੈ ਗਏ, ਆਏ ਸੀ ਮਲਾਹ ਬਣ ਕੇ।
ਕੇ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ।
ਆਪ ਤਰ ਗਏ ਤੇ ਲਖਾਂ ਨੂੰ ਲੈ ਗਏ, ਓ ਲਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਤੇ ਲਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ।
ਉਹ ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ, ਆਏ ਸੀ ਮਲਾਹ ਬਣ ਕੇ।
ਓ ਆਏ ਸੀ ਜੀ ਮਲਾਹ ਬਣ ਕੇ, ਓ ਆਏ ਸੀ ਜੀ ਮਲਾਹ ਬਣ ਕੇ।
ਉਹ ਆਏ ਸੀ ਜੀ ਮਲਾਹ ਬਣ ਕੇ, ਉਹ ਆਏ ਸੀ ਜੀ ਮਲਾਹ ਬਣ ਕੇ।
ਓ ਆਏ ਸੀ ਜੀ ਮਲਾਹ ਬਣ ਕੇ, ਓ ਆਏ ਸੀ ਜੀ ਪਿਆਰਿਓ ਮਲਾਹ ਬਣ ਕੇ।
ਉਹ ਆਏ ਸੀ ਜੀ ਮਲਾਹ ਬਣ ਕੇ, ਉਹ ਆਏ ਸੀ ਜੀ ਮਲਾਹ ਬਣ ਕੇ।
ਆਪ ਤਾਰ ਗਏ ਤੇ ਲੱਖਾਂ ਨੂੰ ਲੈ ਗਏ, ਉਹ ਲੱਖਾਂ ਨੂੰ ਲੈ ਗਏ ਤਾਰ ਕੇ। ਆਏ ਸੀ ਮਲਾਹ ਬਣ ਕੇ, ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ। ਆਏ ਸੀ ਮਲਾਹ ਬਣ ਕੇ,
ਆਪ ਤਰ ਗਏ ਤੇ ਲੱਖਾਂ ਨੂੰ ਲੈ ਕੇ ਤਾਰ ਕੇ, ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਤੇ ਲੱਖਾਂ ਨੂੰ ਲੈ ਕੇ ਤਾਰ ਕੇ, ਆਏ ਸੀ ਮਲਾਹ ਬਣ ਕੇ।
ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ।
ਉਹ ਆਏ ਸੀ ਮਲਾਹ ਬਣ ਕੇ,
ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ।
ਉਹ ਆਏ ਸੀ ਮਲਾਹ ਬਣ ਕੇ। ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ, ਉਹ ਆਪ ਤਰ ਗਏ ਤੇ ਲੱਖਾਂ ਨੂੰ ਲੈ ਗਏ ਤਾਰ ਕੇ।
ਏ ਆਏ ਸੀ ਮਲਾਹ ਬਣ ਕੇ। Waheguru ਜੀ ਕਾ waheguru ਜੀ ਕੀ।